ਇਹ ਹੈਲੀਕਾਪਟਰ ਮੇਰਾ ਥੋੜਾ ਹੈ ਇੱਥੇ ਪਹੁੰਚਾਈ ਆ ਰੱਜਿਆ ਸੀ ਉਹ ਦੂਣੇ ਕਿਤੇ ਮੈਂ ਤੁਹਾਨੂੰ ਦੇ ਚੱਲਿਆਂ ਆ ਵਾ ਪੇਪੂਆ ਇੱਕ ਹੈਲੀਕਾਪਟਰ ਨਾਲ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ ਕੀ ਪੰਜਾਬ ਸਰਕਾਰ ਦਾ ਚੰਡੀਗੜ੍ਹ ਦੇ ਸੈਕਟਰੀ ਰੇਟ ਤੋਂ ਬਹਿ ਕੇ ਨੀਤੀ ਬਣਾਉਣਾ ਕੰਮ ਹੈ ਕਿ ਇਦਾਂ ਇਹਨਾਂ ਦੇ ਤੋੜੇ ਚੱਕ ਦੇ ਫਿਰਦੇ ਨੇ ਆ ਹਰਜੋਤ ਵੈਸ ਖੜ ਕੇ ਮਨਿਸਟਰ ਪਖੰਡੀ ਕੋਈ ਪਜਾਮਾ ਟੱਕ ਕੇ ਚੱਕ ਕੇ ਤੁਰੇ ਫਿਰਦਾ ਜੇ ਮੰਤਰੀਆਂ ਨੇ ਵੀ ਇਹੀ ਕੰਮ ਕਰਨਾ ਜਿਹੜਾ ਇੱਕ ਸਾਦਾ ਕਿਸਾਨ ਕਰਦਾ ਤੇ ਫਿਰ ਸਰਕਾਰ ਛੱਡੋ ਤੁਸੀਂ ਕਦੇ ਵੀ ਭਾਈ ਉਹ ਮੈਂ ਕਿਹਾ ਮੈਂ ਕੇਜਰੀਵਾਲ ਤੇ ਆ ਪਖੰਡੀ ਬੰਦੇ ਜਿਹੜੇ ਫਰਜ਼ੀ ਇਨਕਲਾਬੀ ਨੇ ਇਹਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵਾਂ ਇਹ ਕਾਮਰੇਡ ਵੀ ਨਹੀਂਗੇ ਨਕਲੀ ਕਾਮਰੇਡ ਆ ਇਹਨਾਂ ਤੋਂ ਬਚ ਜਿਓ ਇਹਨਾਂ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾਤਾ ਵਾ ਪੁਲਿਸ ਰਾਜ ਜਿਹੜਾ ਬੋਲੇ ਚੱਕ ਲੋ ਢਾ ਲੋ ਇਹਨਾਂ ਦਾ ਹਰਪਾਲ ਚੀਮਾ ਇੱਕ ਮੰਤਰੀ ਹੋ ਕੇ ਵਿਧਾਨ ਸਭਾ 'ਚ ਸਾਡੇ ਲੀਡਰ ਆਪੋਜੀਸ਼ਨ ਨੂੰ ਕਹਿੰਦਾ ਠੋਕ ਦੇਊਂਗਾ ਤੈਨੂੰ ਬਹੁਤ ਕਿਹਦੇ ਸਿਰ ਤੇ ਛਾਲਾ ਮਾਰਦੇ ਨੇ ਆ ਪੁਲਿਸ ਦੇ ਸਿਰ ਤੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਯੋਪਾ ਲਾ ਕੇ ਡਿਬਰੂਗੜ ਦੀਆਂ ਜੇਲਾ ਚ ਭੇਜਦਾ ਇੱਕ ਬੰਦੋ ਆ ਮਜ਼ਦੂਰ ਨਹੀਂ ਬੋਲਿਆ ਮੇਰੇ ਵੀਰੋ ਸਾਡੇ ਨੌਜਵਾਨਾਂ ਨੂੰ ਛੁੱਟੇ ਪੁਲਿਸ ਮੁਕਾਬਲਿਆਂ 'ਚ ਮਾਰਦਾ ਗੋਲੀ ਮਾਰ ਕੇ ਇਦਾਂ ਲਾਗੋ ਇਦਾਂ ਪਟਿਆਲੇ ਦਾ ਇੱਕ ਐਨਆਰਆਈ ਆ ਕੈਨੇਡਾ ਦਾ ਮੁੰਡਾ ਆ 22 ਸਾਲ ਦਾ ਜਸਪ੍ਰੀਤ ਕੋਈ ਕਸੂਰ ਨਹੀਂ ਕੋਹ ਹਥਿਆਰ ਨਹੀਂ ਇੱਕ ਤੇ ਬੰਦੂਕ ਰੱਖ ਕੇ ਉਹਦੀ ਗੋਲੀ ਮਾਰ ਕੇ ਮਾਰਤਾ ਉਹੀ ਪੁਲਿਸ ਵਾਲੇ ਸ਼ਰਾਬ ਪੀ ਕੇ ਡੱਕੇ ਰਾਤ ਨੂੰ ਸ਼ਾਮੀ ਪਟਿਆਲੇ ਵਿੱਚ ਜਾ ਕੇ ਕਰਨਲ ਬਾਟ ਤੇ ਉਹਦੀ ਪੁੱਤਰ ਹੋਰ ਬਾਣੀ ਦੇ ਤੋਪਾਂ ਜਿਹੜੀ ਉੱਤਰਾ ਰਾਜ ਬਹਾਲੀਏ ਫਿਰ ਚੱਕੀ ਚੱਟੇ ਇਹ ਪੰਜਾਬ ਦੇ ਲੋਕਾਂ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਹੈ ਜ਼ਿੰਦਗੀ 'ਚ ਜਿਨ੍ਹਾਂ ਨੇ ਇੱਕ ਬੇਫਕੂ ਬੰਦੇ ਨੂੰ ਇੱਕ ਮੂਰਖ ਬੰਦੇ ਨੂੰ ਇੱਕ ਹੈਂਕੜਵਾਜ ਨੂੰ ਇੱਕ ਕਮੇਟੀਨ ਨੂੰ ਪੰਜਾਬ ਦੀ ਸੱਤਾ ਦੇ ਉੱਤੇ ਬਿਠਾਤਾ ਤੇ ਉਹਦਾ ਖਮਿਆਜ਼ਾ ਤਾਂ ਆਪਾਂ ਭੁਗਤਣਾ ਹੀ ਸੀਗਾ ਮੈਂ 2022 ਦੇ ਚੋਣਾਂ ਤੋਂ ਪਹਿਲਾਂ ਬਹੁਤ ਲੋਕਾਂ ਨੂੰ ਲਲਕਾਰਿਆ ਉਹ ਮੈਂ ਕਿਹਾ ਮੈਂ ਕੇਜਰੀਵਾਲ ਤੇ ਆ ਪਖੰਡੀ ਬੰਦੇ ਜਿਹੜੇ ਫਰਜ਼ੀ ਇਨਕਲਾਬੀ ਨੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵਾਂ ਇਹ ਕਾਮਰੇਡ ਵੀ ਨਹੀਂਗੇ ਇਹ ਨਕਲੀ ਕਾਮਰੇਡ ਆ ਇਹਨਾਂ ਤੋਂ ਬਚ ਜਿਓ ਲੇਕਿਨ ਚਲੋ ਕਈ ਵਾਰ ਆਪਣੇ ਇਲਾਕੇ ਦੇ ਜ਼ਿਲ੍ਹਾ ਕਪੂਰਥਲਾ ਤੇ ਮਾਝੇ ਆਰਿਆਂ ਨੇ ਬੜਾ ਦੁਆਬੇ ਵਾਲਿਆਂ ਨੇ ਕਾਫੀ ਹੱਦ ਤੱਕ ਸਾਥ ਦਿੱਤਾ ਲੇਕਿਨ ਮਾਲਵੇ ਵਿੱਚੋਂ ਲੋਕਾਂ ਦੇ ਐਵੇਂ ਲੱਗਦਾ ਸੀਗਾ ਕਿ ਪਤਾ ਨਹੀਂ ਅਸੀਂ ਰੱਬ ਥੱਲੇ ਲਾ ਲਿਆਂਦਾ ਕੇਜਰੀਵਾਲ ਤੇ ਮੈਂ ਤਾਂ ਅੱਛੀ ਤਰ੍ਹਾਂ ਜਾਣਦਾ ਕਿ ਅੰਦਰੋਂ ਇਹਨਾਂ ਦੀ ਮਾਨਸਿਕਤਾ ਕੀ ਹੈ ਤਾਂ ਮੇਰੇ ਵੀਰੋ ਅੱਜ ਉਹਦਾ ਖਮਿਆਜ਼ਾ ਆਪਾਂ ਭੁਗਤ ਰਹੇ ਹਾਂ ਕੱਲ ਰਾਤ ਜਿਹੜੀ ਹਰਕਤ ਕੀਤੀ ਜਿਵੇਂ ਤੁਹਾਨੂੰ ਸਾਰੇ ਬੁਲਾ ਰਿਆਂ ਨੇ ਦੱਸਿਆ ਮੇਰੇ ਛੋਟੇ ਵੀਰ ਨਿਰਮਲ ਨੇ ਨਿਸ਼ਾਨ ਸਿੰਘ ਜੀ ਨੇ ਅਵਤਾਰ ਵਾਲੀਆ ਜੀ ਨੇ ਰਿਸ਼ਪਾਲ ਸਿੰਘ ਜੀ ਨੇ ਸਰਬਜੀਤ ਸੋਨੂ ਨੇ ਅਤੇ ਹੋਰ ਬਲਵਿੰਦਰ ਸਿੰਘ ਬਾਗੜੀਆਂ ਨੇ ਤੇ ਹੋਰ ਬੁਲਾਰਿਆ ਨੇ ਇਹਦੇ ਨਾਲ ਘਟਿਆ ਚਿੰਦੀ ਚੋਰਾ ਵਾਲੀ ਹਰਕਤ ਹੋ ਸਕਦੀ ਚਿੰਦੀ ਚੋਰ ਵੀ ਨਹੀਂ ਕਰਦੇ ਇਦਾਂ ਦੇ ਉਹ ਵੀ ਥੋੜੀ ਜੀ ਗੈਰਤ ਰੱਖਦੇ ਆ ਚੋਰ ਜਿਹੜਾ ਹੁੰਦਾ ਨਾ ਉਹ ਵੀ ਥੋੜਾ ਜਿਆ ਮਾੜਾ ਮੋਟਾ ਸ਼ਰਮ ਕਰਦਾ ਕਿ ਯਾਰੋ ਇੱਕ ਪਾਸੇ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ ਲੋਕੀ ਤਰਾ ਤਰਾ ਕਰ ਰਹੇ ਨੇ ਜਿਹੜਾ ਨੁਕਸਾਨ ਆ ਪੰਜਾਬ ਦਾ ਉਹ ਲਗਭਗ 25000 ਕਰੋੜ ਦਾ ਹੋਇਆ ਵਾ 6 ਲੱਖ ਏਕੜ ਤੋਂ ਜ਼ਿਆਦਾ ਫਸਲ 100% ਦੀ ਤਬਾਹ ਹੋ ਗਈ ਆ 30 ਬੰਦਿਆਂ ਤੋਂ ਵੱਧ ਮੌਤਾ ਹੋ ਗਏ ਆ ਪਤਾ ਨਹੀਂ ਕਿੰਨੇ ਗਰੀਬਾਂ ਦੇ ਕਰਟ ਹੈਗੇ ਨੇ ਤੇ ਛੱਤਾਂ ਚੋਰੀਆਂ ਨੇ ਤੇ ਕਿੰਨੇ ਬੇਜ਼ੁਬਾਨੇ ਭੁੱਖੇ ਨੇ ਕਿਉਂਕਿ ਉਹਨਾਂ ਦੇ ਕੋਲ ਪੱਠਾ ਦਿੱਤਾ ਚਾਰਾ ਨਹੀਂ ਪ੍ਰਬੰਧ ਕਿਉਂਕਿ بارش ਨੇ ਸਾਰਾ ਖਤਮ ਕਰਤਾ ਇੱਕ ਪਾਸੇ ਦਾ ਲੋਕ ਇਹ ਚੱਲ ਰਹੇ ਨੇ ਪਰ ਸੁਣਿਓ ਗੱਲ ਚੱਲਦੇ ਵੀ ਕਿੱਦਾਂ ਨੇ ਖਿੜੇ ਮੱਥੇ ਚੱਲ ਰਹੇ ਨੇ ਪੰਜਾਬ ਦੇ ਬਹਾਦਰ ਲੋਕ ਤੁਸੀਂ ਕਿਸੇ ਨੂੰ ਜਾ ਕੇ ਡੁੱਬੇ ਹੋਏ ਨੂੰ ਪੁੱਛੋਗੇ ਕਿ ਕੀ ਹਾਲ ਹੈ ਤੇਰਾ ਉਹ ਕਹੂਗਾ ਜੀ ਚੜਦੀ ਕਲਾ ਚਾਵੇਂ ਕਿਉਂਕਿ ਸਾਡੇ ਗੁਰੂ ਸਾਹਿਬ ਹੈ ਨਾ ਜਿਹੜੇ ਜਦੋਂ ਆਪਣੇ ਛੋਟੇ-ਛੋਟੇ ਸਹਿਬਜ਼ਾਦਿਆਂ ਦੀ ਕੁਰਬਾਨੀ ਹੁੰਦੀ ਜਦੋਂ ਆਪਾਂ ਜੋੜ ਮੇਲਿਆਂ ਤੇ ਜਾਂਦੇ ਆਂ Papa Banda Singh bahadur ਦੀ ਕਥਾ ਸੁਣਦੇ ਆਂ ਦਸਮ ਪਿਤਾ ਸਰਬੰਸਦਾਨੀ ਦੀ ਨਵੇਂ ਪਿਤਾ ਦੀ ਗੱਲ ਸੁਣਦੇ ਆ ਸੁੱਖਾ ਸਿੰਘ ਮਤਾਬ ਸਿੰਘ ਜਿਨ੍ਹਾਂ ਨੇ ਮੱਸੇ ਰੰਗਣ ਦਾ ਸਿਰ ਵੱਢ ਕੇ ਨੇਜੇ ਤੇ ਟੰਗਿਆ ਜਦੋਂ ਆਪਾਂ ਉਹਨਾਂ ਦੀਆਂ ਗੱਲਾਂ ਸੁਣਦੇ ਆ ਤੇ ਫਿਰ ਆਪਾਂ ਟੈਂਦੀ ਕਲਾ 'ਚ ਕੋਈ ਨਹੀਂ ਜਾ ਸਕਦਾ ਲੇਕਿਨ ਆ ਚਿੰਦੀ ਚੋਰਾ ਨੇ ਮੂਰਖਾ ਨੇ ਇੱਥੇ ਗੁਰੂ ਰਾਮਦਾਸ ਜੀ ਦਾ ਇੱਕ ਬਣਾਇਆ ਹੋਇਆ ਲੰਗਰ ਮਤਲਬ ਕਿ ਜਿਹੜਾ ਸਮਗਰੀ ਰਾਤ 12 ਵਜੇ ਇੱਕ ਹੋਰ ਚਿੰਦੀ ਚੋਰ ਬਦਮਾਸ਼ ਛੋਟਾ ਦਾਰੂਨਾ ਡੱਕਿਆ ਇਥੇ ਰਾਤ ਕੱਢੀ ਚ ਧੀ ਦੀਆਂ ਭੈਣ ਦੀਆਂ ਗਾਣਾ ਕੱਢਦਾ ਜਦੋਂ ਧੀ ਦੀਆਂ ਭੈਣ ਦੀਆਂ ਗਾਣਾ ਕੱਢਦੇ ਸਾਨੂੰ ਸਭ ਨੂੰ ਕੱਢਦੇ ਨੇ ਮੇਰੇ ਵੀਰੋ ਮਤ ਸਮਝਣਾ ਕਿੱਲੇ ਨਿਰਮਲ ਸਿੰਘ ਨੂੰ ਜਾਂ ਨਿਸ਼ਾਨ ਸਿੰਘ ਨੂੰ ਕੱਢ ਕੇ ਗਏ ਨੇ ਸਾਨੂੰ ਗਾਲਿਆ ਉਹ ਪੰਜਾਬ ਦੇ ਲੋਕਾਂ ਨੂੰ ਗਾਲਿਆ ਇੱਥੇ ਤਾਲਾ ਲਾਗੇ ਨੇ ਜੀ ਇਹ ਜਿਹੜਾ ਤਾਲਾ ਲਾਇਆ ਯਾਰ ਜੋ ਪੰਜਾਬ ਦੇ ਵਿੱਚ ਨਾ ਜਿਹੜੀ ਬੋਕਰ ਆ ਇਹ ਹੁਣ ਇੰਨੇ ਹੰਕਾਰ ਚ ਪੁਲਿਸ ਸਰ ਸਭ ਤੇ ਰਾਜ ਕਰ ਰਹੇ ਭਾਈ ਉਹ ਮੈਂ ਦੁਬਾਰਾ ਦੁਬਾਰਾ ਤੁਹਾਨੂੰ ਵੀ ਕਹੂੰਗਾ ਇੱਕ ਲਫ਼ਜ਼ ਮੈਂ ਸਿਖਾਇਆ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾਤਾ ਹੋਇਆ ਪੁਲਿਸ ਰਾਜ ਜਿਹੜਾ ਬੋਲੇ ਚੱਕ ਲੋ ਢਾ ਲੋ ਇਹਨਾਂ ਦਾ ਹਰਪਾਲ ਚੀਮਾ ਇੱਕ ਮੰਤਰੀ ਹੋ ਕੇ ਵਿਧਾਨ ਸਭਾ ਚ ਸਾਡੇ ਲੀਡਰ ਆਫ ਆਪੋਜੀਸ਼ਨ ਨੂੰ ਕਹਿੰਦਾ ਠੋਕ ਦੇਊਂਗਾ ਤੈਨੂੰ ਠੋਕ ਕਿਹਦੇ ਸਿਰ ਤੇ ਛਾਲਾ ਮਾਰਦੇ ਨੇ ਆ ਪੁਲਿਸ ਦੇ ਸਿਰ ਤੇ ਜੇ ਇਹਨਾਂ ਦਾ ਕੋਲ ਪੁਲਿਸ ਹਮਲਾ ਨਾ ਹੋਵੇ ਇਹ ਕਿਸੇ ਪਿੰਡ ਵਿੱਚ 13000 ਪਿੰਡਾਂ ਵਿੱਚ ਵੜਨ ਦੇ ਕਾਬਿਲ ਨਹੀਂਗੇ ਅੱਛਾ ਇਹਨਾਂ ਦੀ ਇੱਕ ਔਰਤ ਐਮਐਲਏ ਇਹਨਾਂ ਦਾ ਅਨਕੁਦਰ ਵਾਲੀ ਪਤਾ ਨਹੀਂ ਇਹਨਾਂ ਇੰਦਰਜੀਤ ਮਾਨ ਆ ਸ਼ਾਇਦ ਕਹਿੰਦੀ ਆ ਜਿਹੜੇ ਕਿਸਾਨ ਫਿਰਦੇ ਨੇ ਇਹ ਦਲਾਲ ਨੇ ਦੇਖੋ ਇਹਦੀ ਇਹਨਾਂ ਦੀ ਤੁਸੀਂ ਕਰਤੂਤ ਦੇਖੋ ਤੁਸੀਂ ਉਹ ਕਹਿੰਦੀ ਜਿਹੜੇ ਕਿਸਾਨ ਆਗੂ ਫਿਰਦੇ ਨੇ ਹਰੀਆਂ ਪੱਗਾਂ ਬਨ ਕੇ ਇਹ ਦਲਾਲ ਨੇ ਮੇਰੇ ਵੀਰੋ ਅਸੀਂ ਦਲਾਲ ਲੱਗਦੇ ਇਹਨਾਂ ਨੂੰ ਆ ਤੁਸੀਂ ਸਾਰੇ ਬੈਠੇ ਦਲਾਲ ਲੱਗਦੇ ਇਹਨਾਂ ਨੂੰ ਇੱਕ ਇਹਨਾਂ ਦੀ ਹੋਰ ਐਮ.ਐਲ.ਏ ਰਾਤ ਭੌਂਕੀ ਕੋਈ ਰਾਜਵਿੰਦਰ ਥਿਆਰਾ ਪਤਾ ਨਹੀਂ ਐਮ.ਐਲ.ਏ ਆ ਕਿ ਮੈਂ ਤਾਂ ਤੁਸੀਂ ਇਰਾਨ ਹੋਗੇ ਮੇਰੇ ਮੋਰੇ ਆ 92 93 ਬੰਦੂਆ ਮਜ਼ਦੂਰ ਬੈੰਦੇ ਨੇ ਮੈਂ ਉਹਨਾਂ ਨੂੰ ਪਛਾਣਦਾ ਨਹੀਂਗਾ 3 ਸਾਲ ਹੋ ਗਏ ਨੇ ਕਿਉਂਕਿ ਸਵਾਏ ਹੱਥ ਘੜੇ ਕਰਨ ਤੋਂ ਵਿਧਾਨ ਸਭਾ 'ਚ ਗਾਲ੍ਹਾਂ ਕੱਢਣ ਤੋਂ ਇਹਨਾਂ ਦੀ ਕੋਈ ਕਰਤੂਤ ਨਹੀਂ ਆ ਅਸੀਂ ਪਛਾਣਦੇ ਹੀ ਨਹੀਂ ਇਹਨਾਂ ਨੂੰ ਦਸਾ 15 ਨੂੰ ਮੋਰਲਿਆਂ ਨੂੰ ਜਾਣਦੇ ਆ ਆ ਜਿਹੜਾ ਇੱਕ ਫਿਰਦਾ ਇੱਥੇ ਤਮਾਤਰ ਮੰਤਰੀ ਇਹਨੂੰ ਇਹੋ ਜਿਹਿਆਂ ਨੂੰ 3 4 ਨੂੰ ਜਾਣਦੇ ਦਸਾਂ ਨੂੰ ਬਾਕੀ ਜਾਣਦੇ ਨਹੀਂ ਕਿਸੇ ਨੂੰ ਕਿਉਂਕਿ ਕੀਤਾ ਹੀ ਕੱਖ ਨਹੀਂ ਪੰਜਾਬ ਲਈ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਜੋ ਆਪਾ ਲਾ ਕੇ ਬਿਬਰੂਗੜ ਦੀਆ ਜੇਲਾ ਚ ਭੇਜਤਾ ਇੱਕ ਬੰਦੋ ਆ ਮਜ਼ਦੂਰ ਨਹੀਂ ਬੋਲਿਆ ਮੇਰੇ ਵੀਰੋ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਸ ਮੁਕਾਬਲਿਆਂ 'ਚ ਮਾਰਤਾ ਗੋਲੀ ਮਾਰ ਕੇ ਇਦਾਂ ਲਾਗੋ ਇਦਾਂ ਪਟਿਆਲੇ ਦਾ ਇੱਕ ਐਨ ਆਰ ਆਈ ਆ ਕੈਨੇਡਾ ਦਾ ਮੁੰਡਾ ਆ 22 ਸਾਲ ਦਾ ਜਸਪ੍ਰੀਤ ਕੋਈ ਕਸੂਰ ਨਹੀਂ ਕੋਹ ਹਥਿਆਰ ਨਹੀਂ ਇਥੇ ਬੰਦੂਕ ਰੱਖ ਕੇ ਉਹਦੀ ਗੋਲੀ ਮਾਰ ਕੇ ਮਾਰਤਾ ਉਹੀ ਪੁਲਸ ਵਾਲੇ ਸ਼ਰਾਬ ਪੀ ਕੇ ਡੱਕੇ ਰਾਤ ਨੂੰ ਸ਼ਾਮੀ ਪਟਿਆਲੇ ਵਿੱਚ ਜਾ ਕੇ ਕਰਨਲ ਬਾਠ ਤੇ ਉਹਦੀ ਪੁੱਤਰ ਨੂੰ ਕੁੱਟਿਆ ਆਹ ਹੰਕਾਰ ਆ ਇਹਨਾਂ ਦਾ ਦੋ ਨੌਜਵਾਨ ਦਲਿਤ ਸਿਗੇ ਅਬੋਹਰ ਵਿੱਚ ਗੋਲੀ ਕਾਂਡ ਉਹਦੇ ਜਿਹੜਾ ਉੱਥੇ ਇੱਕ ਵਪਾਰੀ ਮਾਰਿਆ ਗਿਆ ਸੀਗਾ ਉਹਦੇ ਚ ਨਾਮਜ਼ਦ ਹੋਣਗੇ ਕ੍ਰਿਮਿਨਲ ਹੋਣਗੇ ਮੰਨ ਲਿਆ ਪਰ ਤੁਹਾਨੂੰ ਕਹਿੰਨੇ ਦਿੱਤਾ ਪੁਲਿਸ ਨੂੰ ਅਧਿਕਾਰ ਕੇ ਤੁਸੀਂ ਕਿਸੇ ਨੂੰ ਠੂਠੇ ਪੁਲਿਸ ਮੁਕਾਬਲੇ 'ਚ ਮਾਰਦੇ ਹੋ ਯਾਰੋ ਕਹਿੰਨੇ ਅਧਿਕਾਰ ਦਿੱਤਾ ਫਿਰ ਅਦਾਲਤਾਂ ਬੰਦ ਕਰ ਦਿਓ ਤੇ ਸਰਕਾਰੀ ਪ੍ਰਣਾਲੀ ਵਕੀਲਾਂ ਦੀ ਬੰਦ ਕਰ ਦਿਓ ਤੇ ਕੱਲੇ ਪੁਲਿਸ ਨੂੰ ਅਧਿਕਾਰ ਦੇ ਦਿਓ ਵੀ ਜਿੰਨੂੰ ਚਾਹ ਇਹੀ ਪੰਜਾਬ ਦੇ ਵਿੱਚ ਇਸ ਵੇਲੇ ਪੁਲਿਸ ਰਾਜ ਤੇ ਪੁਲਿਸ ਸਟੇਟ ਬਣਾਈ ਇਹਨਾਂ ਦਾ ਐਮ.ਐਲ.ਏ ਆਪਣਾ ਸੌਰੀ ਜਿਹੜਾ ਹ ਪਠਾਨ ਮਾਜਰਾ ਮੈਂ ਕੋਈ ਉਹਦੀ ਹਮਦਰਦੀ ਕਰਨ ਨਹੀਂ ਆਇਆ ਕਿਉਂਕਿ ਉਹ ਵੀ ਇੱਕੋ ਠੇਲੀ ਦੇ ਚੱਟੇ-ਵੱਟੇ ਸੀਗੇ ਪਰ ਜਦੋਂ ਉਹਨੂੰ ਲੱਗਿਆ ਕਿ ਸ਼ਾਇਦ ਵੀ ਹੜਾਂ ਦੇ ਵਿੱਚ ਤਾਂ ਬਹੁਤ ਪੁਰੀ ਹਾਲਤ ਹੋ ਗਈ ਲੋਕਾਂ ਨਾਲ ਖੜਿਆ ਨਾ ਤੇ ਉਹਨੇ ਆਣ ਕੇ ਕਿਹਾ ਜੇ ਲੋਕਾਂ ਨਾਲ ਹੁਣ ਨਾ ਖੜੇ ਲੋਕੀ ਜੁੱਤੀਆਂ ਮਾਰਨਗੇ ਉਹਨੇ ਉਹਨਾਂ ਦਾ ਦਿੱਲੀ ਆਣਾਂ ਦਾ ਖੁਲਾਸਾ ਕਰਤਾ ਕਿ ਸਾਡੀ ਪਾਰਟੀ ਦੇ ਤਾਂ ਪੱਲੇ ਹੀ ਕੱਖ ਨਹੀਂਗਾ ਸਾਡੇ ਮੰਤਰੀਆਂ ਦੇ ਤਾਂ ਉਹ ਚੌਕੀਦਾਰ ਵੀ ਨਹੀਂ ਬਦਲ ਸਕਦੇ ਔਰ ਸੱਚ ਹੈ ਗੱਲ ਇਹ ਜਦੋਂ ਉਹਨੇ ਖੁਲਾਸਾ ਕੀਤਾ ਦਿੱਲੀ ਆਣਾਂ ਦਾ ਤੇ ਕੇਜਰੀ ਵਾਲ ਤੇ ਸੋਡੀਆਂ ਚਲਾ ਰਹੇ ਸਰਕਾਰ ਨੂੰ ਨਾਲ ਹੀ ਬਲਾਕਕਾਰ ਦਾ ਪਰਚਾ ਨਾਲ ਹੀ ਤੇ ਨਾਲ ਹੀ ਪੁਲਿਸ ਡਗੜ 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 ਕਰਦੀ ਉਹਨੂੰ ਮਤਲਬ ਜਦ ਤੱਕ ਐਮਐਲਏ ਇਹਨਾਂ ਦਾ ਬੰਦੂਆ ਮਜ਼ਦੂਰ ਤੇ ਭੇਡ ਆ ਉਦੋਂ ਤੱਕ ਉਹ ਐਮਐਲਏ ਬਹੁਤ ਅੱਛਾ ਵਾ ਜਦੋਂ ਐਮਐਲਏ ਪੰਜਾਬ ਦੀ ਗੱਲ ਕਰੇ ਚੱਕ ਲੋ ਢਾ ਲੋ ਪਰਚਾ ਦੱਸ ਮੈਂ ਤੁਹਾਡੇ ਸਾਹਮਣੇ ਖੜਾ ਇੱਥੇ ਰੋਜ਼ ਆ ਇੱਕ ਟੱਕਣ ਜਾ ਇੱਥੇ ਇਹਨਾਂ ਨੇ ਰੱਖਿਆ ਚੂਹਾ ਮਾਸਟਰ ਜਾਨ ਉਹ ਰੋਜ਼ ਕੀ ਕਹਿੰਦਾ ਖਰੇ ਦੇ ਪਿਓ ਨੇ ਮੁੰਡੇ ਮਰਵਾਤੇ ਦੱਸੋ ਮੇਰੇ ਵੀਰੋ ਆ ਤੁਸੀਂ ਸਾਰੇ ਅਮਰੀਕ ਸਿੰਘ ਕਗਾਰਗੇ ਪੁਰਾਣੇ ਬੰਦੇ ਬੈਠੇ ਪਹਿਲਾ ਇੱਕ ਵਾਰੀ ਗਵਾਈ ਦਿਓ ਮੇਰੇ ਪਿਤਾ ਜੀ ਨੇ ਕੋ ਮੁੰਡਾ ਮਰਵਾਇਆ ਜਰਾ ਦੱਸੋ ਜੀ ਜਰਾ ਕੋਈ ਇੱਕ ਮੁੰਡਾ ਇੱਕ ਬੰਦਾ ਪਰਿਵਾਰਾਂ ਅੰਕ ਕਿਹਦੇ ਅਸੀਂ ਤਾਂ ਮਦਦ ਕਰਦੇ ਰਹੇ ਆ ਜਿਹੜੇ ਲੋਕੀ ਝੂਠੇ ਪੁਲਿਸ ਮੁਕਾਬਲੇ ਆ ਜਮਾਰੇ ਅਨੂਪ ਸਿੰਘ ਕਪੂਰਥਲੇਆਰਗਾ ਕਸੋਚਾਲ ਦਾ ਮੁੰਡਾ ਉੱਥੇ ਬੈਠੇ ਭੁਖੜਤਾਲ ਰੱਖੀ ਜੇਲਾਂ ਕਟੀਆਂ ਐਨਐਸਐ ਲਾਏ ਇਨੂੰ ਟੱਕਣ ਨੂੰ ਇਹ ਨਹੀਂ ਗੱਲ ਦੀ ਨਹੀਂ ਪਤਾ ਆਉਂਦੀ ਸਮਝ ਆਉਂਦੀ ਫਿਰ ਕਹੂਗਾ ਖੈਰਾ ਨਸ਼ੇ ਵੰਡਵਾਉਂਦਾ ਦੱਸੋ ਮੈਨੂੰ ਤੁਹਾਨੂੰ ਲੱਗਦਾ ਮੈਂ ਨਸ਼ੇ ਵੰਡਾਉਣ ਵਾਲਾ ਬੰਦਾ ਯਾਰ ਲੱਗਦਾ ਦੱਸੋ ਜਰਾ ਬੋਲਿਓ ਜਰਾ ਕਈ ਜੰਦਾ ਨਸ਼ੇ ਵੰਡਾਉਂਦਾ ਝੂਠੋ ਹੀ ਝੂਠ ਯਾਰ ਲੱਖ ਲਾਨਤ ਯਾਰ ਤੇਰੇ ਕਿ ਤਾਈ ਉਹ ਆਪਣੇ ਬੂਤ ਤੋਂ ਨਹੀਂ ਕਦੀ ਜਿੱਤਿਆ ਆਪਣੇ ਬੂਤ ਤੋਂ ਵੀ ਨਹੀਂ ਕਦੀ ਜਿੱਤਿਆ ਅੱਛਾ ਹੁਣ ਕੀ ਕਰਦਾ ਉਹਨੂੰ ਪਤਾ ਕਿ ਲੋਕੀ ਮਗਰ ਚੜ ਸਕਦੇ ਨੇ ਚਾਰ ਥਾਣੇਦਾਰ ਇਕੱਠੇ ਕਰ ਨੂੰ ਚਾਰੇ ਚਾਰ ਪੁਲਿਸ ਵਾਲਿਆਂ ਦੀਆਂ ਥਾਣੇਦਾਰਾਂ ਦੀਆਂ ਗੱਡੀਆਂ ਵਿੱਚ ਆਪਣੀ ਗੱਡੀ ਵਾਰ ਕੇ ਤੇ ਬੰਨ ਤੇ ਐ ਕਦੀ ਐ ਚਲੇਗਾ ਕਦੀ ਐ ਚਲੇ ਕਿ ਕਦੀ ਕਿਸ਼ਤੀ 'ਚ ਬਹਿ ਗਏ ਕਦੀ ਰੀਲ ਬਣਾਤੀ ਕਿਉਂ ਉਹਨੂੰ ਡਰ ਲੱਗਦਾ ਤੁਹਾਡੇ ਤੋਂ ਇਹਦੇ ਬਾਰੇ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ ਇਹਦਾ ਪਿਓ ਵੀ ਇਦਾਂ ਹੀ ਮੂਰਖਤਾਈ ਕਰਦਾ ਨਫ਼ਰਤ ਦੀਆਂ ਗੱਲਾਂ ਕਰਦਾ ਕਰਦਾ ਦਿਮਾਗ ਖਰਾਬ ਕਰਾ ਕੇ ਬਹਿ ਗਿਆ ਤੇ ਮੈਂ ਸੋਚਿਆ ਸੀ ਚਲੋ ਮੁੰਡਾ ਕੋਈ ਸਿਆਣਾ ਹੋਊਗਾ ਪਰ ਮੁੰਡਾ ਆਪਣੇ ਪਿਓ ਦਾ ਵੀ ਪਿਓ ਨਿਕਲਿਆ ਅਸ਼ਦਾਈ ਔਰ ਇਦਾਂ ਹੀ ਇਹਦਾ ਜਿੱਦਾਂ ਉਹ ਬਿਮਾਰ ਹੋ ਗਿਆ ਇਦਾਂ ਹੀ ਬਿਮਾਰ ਕਰ ਲੈਣਾ ਉਹਨੂੰ ਮੈਂ ਕਹੂੰਗਾ ਨਸੀਹਤ ਦਊਂਗਾ ਕਿ ਥੋੜਾ ਨਾ ਔਕਾਤ 'ਚ ਰਹਿਦਾ ਹੁੰਦਾ ਵਾ ਸਮਾ ਬਹੁਤ ਬਲਵਾਨ ਆ ਜਿਸ ਦਿਨ ਸਮਾ ਬਦਲਿਆ ਨਾ ਤੁਹਾਨੂੰ ਆਹੇ ਹੀ ਪੁਲਿਸ ਵਾਲੇ ਜਿਹੜੇ ਤੇਰੇ ਨਾਲ ਫਿਰਦੇ ਇਹਨਾਂ ਨੇ ਚੱਕ ਕੇ ਢਾ ਕੇ ਅੰਦਰ ਦੇਦਾ ਅੰਦਰ ਤੂੰ ਸੋ ਆਪਣੀ ਔਕਾਤ ਚ ਰਹੁ ਅਗਲੀ ਗੱਲ ਜਿਹੜੀ ਖੜਾ ਨੇ ਜਿੱਦਾਂ ਇੱਥੇ ਬਲਵਿੰਦਰ ਨੇ ਕਿਹਾ ਕਿੱਥੇ ਬਲਵਿੰਦਰ ਸਿੰਘ ਬੈਠਾ ਹਾਂ ਬੈਠਾ ਇਹ ਕੋਈ ਹੜ੍ਹ ਨਹੀਂ ਨਾ ਜਿਹੜੇ ਇਹ ਕੋਈ ਕੁਦਰਤੀ ਆਫਤ ਨਹੀਂਗੀ ਭਗਵੰਤ ਮਾਨ ਆਪ ਹੀ ਜਦੋਂ ਵਿਰੋਧੀ ਧਿਰ ਵਿੱਚ ਸੀਗਾ ਕਹਿੰਦਾ ਸੀ ਜੀ ਆਹ ਝੂਠ ਬੋਲਦੇ ਜੀ ਆ ਲੀਡਰ ਇਹ ਤਾਂ ਕੁਦਰਤੀ ਆਫਤ ਹੈ ਹੀ ਨਹੀਂਗੀ ਤੇ ਹੁਣ ਆਣ ਕੇ ਕਹਿੰਦਾ ਜੀ ਇਹ ਤਾਂ ਕੁਦਰਤੀ ਆਫਤ ਹੈ ਹਲੇ ਤੱਕ ਉਹਨੇ ਕੋਈ ਤੁਹਾਡਾ ਡੈਮੇਜ ਅਸੈਸਮੈਂਟ ਨਹੀਂ ਕੀਤਾ ਹਲੇ ਤੱਕ ਪੰਜਾਬ ਸਰਕਾਰ ਦੇ ਕੋਈ ਖੰੜਾ ਤਿਆਰ ਨਹੀਂਗਾ ਕਿ ਕਿੰਨਾ ਪਾਣੀ ਆਇਆ ਕਿੰਨੇ ਜ਼ਿਲ੍ਹਿਆਂ 'ਚ ਆਇਆ ਕਿੰਨੇ ਬੰਦੇ ਮਰ ਗਏ ਕਿੰਨੇ ਪਸ਼ੂ ਮਰ ਗਏ ਕਿੰਨੇ ਲੱਖ ਏਕੜ ਜ਼ਮੀਨ ਖਰਾਬ ਹੋਈ ਕੋਈ ਖੰੜਾ ਤਿਆਰ ਨਹੀਂਗਾ ਕਿਉਂਕਿ दारू ਤੋਂ ਵੇਲ ਹੋਵੇ ਤਾਂ ਖੰੜਾ ਤਿਆਰ ਕਰੇ 24 ਘੰਟੇ ਦਾ ਸ਼ਰਾਬੀ ਹੈ 24 ਘੰਟੇ ਅੱਛਾ ਇਹ ਜਿਹੜਾ ਹੜ ਕਿਉਂ ਆਇਆ ਵਾ ਸਾਦੇ ਬੰਦੇ ਵੀ ਜਾਣਗੇ ਹੋ ਕਿ ਜਿਹੜੇ ਸਾਡੇ ਉੱਤੇ ਡੈਮ ਆ ਪਾਖੜਾ ਪੋਂਗ ਥੀਨ ਜਿਹੜਾ ਟੋਟਲ ਡੈਮ ਡੈਮ ਬਣਦੇ ਨੇ ਆਪਾਂ ਨੂੰ ਬਚਾਉਣ ਲਈ ਇਹ ਉਲਟਾ ਮਾਰ ਰਹੇ ਨੇ ਸਾਨੂੰ ਜਿਹੜੇ ਡੈਮਾਂ ਵਿੱਚ ਜਿਵੇਂ ਪਾਖੜਾ ਦਾ ਲੈਵਲ 1600 ਕੁਝ ਫੁੱਟ ਆ ਤੇ ਪਤਾ ਹੁੰਦਾ ਹਰ ਬੰਦੇ ਸਾਦੇ ਬੰਦੇ ਨੂੰ ਵੀ ਇਹਦਾ ਲੈਵਲ ਬਰਸਾਤ ਤੋਂ ਪਹਿਲਾਂ ਘਟਾ ਕੇ ਰੱਖਣਾ ਵਾ ਇਹਨਾਂ ਨੇ ਪੂਰਾ ਡੱਕ ਕੇ ਰੱਖਿਆ ਉੱਤੇ ਜਾਣ ਕੇ ਇੱਥੇ ਸ਼ਰਾਰਤ ਬੀਜੇਪੀ ਦੀ ਕੇਂਦਰ ਸਰਕਾਰ ਦੀ ਆਉਂਦੀ ਆ ਕਿਉਂਕਿ ਤੁਸੀਂ ਮੱਥਾ ਲਾਉਨੇ ਹੋ ਦਿੱਲੀ ਦੇ ਨਾਲ ਆਪਾਂ ਸਾਰੇ ਉੱਥੇ ਜਾ ਕੇ ਧਰਨਾ ਜਦੋਂ ਲਾਉਨੇ ਉਹਨਾਂ ਦੀ ਚੀਕ ਨਿਕਲਦੀ ਆ ਉਹਨਾਂ ਨੇ ਕਿਹਾ ਚੰਗਾ ਏਦਾਂ ਤਾਂ ਅਸੀਂ ਇਹਨਾਂ ਨੂੰ ਕੁੱਟ ਨਹੀਂ ਸਕਦੇ ਪੁਲਿਸ ਵੀ ਮਾਰ ਕੇ ਦੇਖ ਲਈ ਝੂਠੇ ਪੁਲਿਸ ਮੁਕਾਬਲੇ ਵੀ ਕਰ ਲਏ ਇਹਨਾਂ ਨੂੰ ਆਰਥਿਕ ਤੌਰ ਤੇ ਤਬਾਹ ਕਰਕੇ ਦੇਖੀ ਆਪਾਂ ਇਹ ਆਪਾਂ ਨੂੰ ਆਰਥਿਕ ਤੌਰ ਤੇ ਸਾਡੇ ਹੋਣਦ ਤੇ ਤੇ ਸਾਡੀ ਰੋਜ਼ੀ ਰੋਟੀ ਤੇ ਹਮਲਾ ਭਾਜੇਪੀ ਦੀ ਸਰਕਾਰ ਨੇ ਪ੍ਰਾਈਮ ਮਿਨਿਸਟਰ ਅਫਗਾਨਿਸਤਾਨ ਵਿੱਚ ਆਏ ਪੁਚਾਲ ਦੀ ਤਾਂ ਗੱਲ ਕਰ ਰਿਆ ਵਾ ਪਰ ਪੰਜਾਬ ਦੇ ਵਿੱਚ ਆਏ ਇਸ ਸਦੀ ਤੇ ਮਗਰਲੀ ਅੱਧੀ ਸਦੀ ਦੇ ਸਭ ਤੋਂ ਵੱਡੇ ਭਿਆਨਕ ਹੜ੍ਹਾਂ ਦੀ ਗੱਲ ਨਹੀਂ ਕਰਦੇ ਆ ਇੱਕ ਟਵੀਟ ਵੀ ਨਹੀਂ ਕੀਤਾ ਨੈਸ਼ਨਲ ਮੀਡੀਆ ਇੱਕ ਸ਼ਬਦ ਨਹੀਂ ਬੋਲਿਆ ਜਿਹੜਾ ਰੋਜ਼ ਕਰਦਾ ਬ੍ਰੇਕਿੰਗ ਬ੍ਰੇਕਿੰਗ ਆ ਫੜ ਲਿਆ ਉਹ ਫੜ ਲਿਆ ਸਾਰੇ ਚੁੱਪ ਨੇ ਅੱਛਾ ਆ ਜਿਹੜਾ ਆਪਣਾ ਹੈਗਾ ਬੇਕੂ ਆਦਮੀ ਭਗਵੰਤ ਇਹਦੇ ਪੱਲੇ ਤਾਂ ਕੁਝ ਹੈ ਨਹੀਂਗਾ ਜਦੋਂ ਆਇਆ ਪਹਿਲਾਂ ਤਾਂ ਤਾਮਿਲਨਾਡੂ ਫਿਰਦਾ ਰਿਹਾ ਜਦੋਂ ਇੱਥੇ ਲੁੱਕੀ ਰੋੜ ਰਹੇ ਸੀਗੇ ਹੈਲੀਕਾਪਟਰ ਲਾ ਕੇ ਤੇ ਇੱਥੇ ਪਹੁੰਚ ਗਿਆ ਖਰੇ ਗੁਰਦਾਸਪੁਰ ਸਾਈਡ ਤੇ ਇਹ ਹੈਲੀਕਾਪਟਰ ਮੇਰਾ ਥੋੜੋ ਆ ਇਹ ਤਾਂ ਤੁਹਾਡਾ ਹੀ ਆ ਰੱਜਿਆ ਸੀ ਉਦੋਂ ਮੈਂ ਕਿ ਤੇ ਮੈਂ ਤੁਹਾਨੂੰ ਦੇ ਚੱਲੇ ਆ ਵਾਂ ਬੇਫਕੂਫਾ ਇੱਕ ਹੈਲੀਕਾਪਟਰ ਨਾਲ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ ਕਿ ਪੰਜਾਬ ਸਰਕਾਰ ਦਾ ਚੰਡੀਗੜ੍ਹ ਦੇ ਸੈਕਟਰੀ ਦੇ ਤੋਂ ਬਹਿ ਕੇ ਨੀਤੀ ਬਣਾਉਣਾ ਕੰਮ ਹੈ ਕਿ ਇਦਾਂ ਇਹਨਾਂ ਦੇ ਤੋੜੇ ਚੱਕਦੇ ਫਿਰਦੇ ਨੇ ਹਰਜੋਤ ਬੈਂਸ ਅਰਗੇ ਮਿਨਿਸਟਰ ਪਖੰਡੀ ਕੋਈ ਪਜਾਮਾ ਟੱਕ ਕੇ ਚੱਕ ਕੇ ਤੁਰੇ ਫਿਰਦਾ ਜੇ ਮੰਤਰੀਆਂ ਨੇ ਵੀ ਇਹੀ ਕੰਮ ਕਰਨਾ ਜਿਹੜਾ ਇੱਕ ਸਾਦਾ ਕਿਸਾਨ ਕਰਦਾ ਤੇ ਫਿਰ ਸਰਕਾਰ ਛੱਡੋ ਤੁਸੀਂ ਵੀ ਕਦਰ ਨਹੀਂ ਬੈਠੇ ਉੱਥੇ ਤੁਹਾਡਾ ਕੰਮ ਹੈ ਪਾਲਿਸੀ ਬਣਾਉਣਾ ਕਿ ਅਸੀਂ ਕਿੰਨਾ ਮੁਆਵਜ਼ਾ ਦੇਣਾ ਵਾ ਕਿੰਨੀ ਅਸੈਸਮੈਂਟ ਕਰਾਉਣੀ ਆ ਕਿਵੇਂ ਮਸ਼ੀਨਾਂ ਦਾ ਮਸ਼ੀਨੀ ਪੇਚ ਕੇ ਸਾਰੇ ਜਿਹੜੇ ਬੰਨ ਨੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਬੰਨਣਾ ਵਾ ਡੱਕਾ ਲਾਉਣਾ ਆ ਆਪਣੇ ਲਾਗੇ ਬੰਨ ਟੁੱਟਣ ਦੀ 88 ਟੁੱਟਿਆ ਸੀਗਾ ਮਨਸੂਰਵਾਲ ਬੇਟ ਤੇ ਢਿਲਵਾ ਕੌਣ ਕੰਮ ਕਰ ਰਿਹਾ ਉੱਥੇ ਆਪਣੇ ਨਿਆਣੇ ਕੰਮ ਕਰ ਰਹੇ ਨੇ ਰੁੱਕੀ ਬੱਚੇ ਕਿੱਥੇ ਆ ਸਰਕਾਰ ਕਿੱਥੇ ਤੁਹਾਡੀਆਂ ਜੀਸੀਬੀ ਕਿੱਥੇ ਤੁਹਾਡੀਆਂ ਮਸ਼ੀਨਾਂ ਕਿੱਥੇ ਤੁਹਾਡਾ ਅਮਲਾ ਕਿੱਥੇ ਤੁਹਾਡਾ ਡਰੇਨੇਜ ਕਿੱਥੇ ਤੁਹਾਡਾ ਇਰੀਗੇਸ਼ਨ ਡਿਪਾਰਟਮੈਂਟ ਹੈ ਹੀ ਨਹੀਂਗਾ ਕੁਛ ਨਹੀਂ ਕੀਤਾ ਦੰਦ ਕੱਢ ਕੇ ਦਿਖਾਤੇ ਤੇ ਕੱਲ ਪਰਸੋਂ ਇੱਕ ਔਰਤ ਨੇ ਗੱਲ ਲਾ ਕੇ ਬਹੁਤ ਮੈਨੂੰ ਨੂੰ ਜੇ ਮੁੱਖ ਮੰਤਰੀ ਇਹ ਬੇਵਕੂਫਾ ਤੋਂ ਐਡਾ ਨਕਾਮ ਆ ਜੇ ਤੂੰ ਐਡਾ ਨਿਹੱਥਾ ਵਾਂ ਤੇ ਵਿਦੇਸ਼ ਦੀ ਵਾਪਸੇ ਜਾ ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ ਚੋਧਿਆ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ ਉਹ ਰੋਂਦਾ ਵੀ ਤਾਂ ਉਹਦੀ दारू ਮੁੱਕਦੀ ਹੋਣੀ ਆ ਕਿ ਪੈ ਕੇ ਇੱਕ ਹੋਰ ਦਿਓ ਮੈਨੂੰ ਰੋਂਦਾ ਬੜਾ ਆ ਰਿਹਾ ਵਾ ਉਹ ਪਖੰਡ ਕੀਤਾ ਉਹਨੇ ਤੁਹਾਨੂੰ ਮੈਂ ਥੋੜਾ ਜਿਹਾ ਹਿਸਾਬ ਹੀ ਰਿਆਂ ਤਾਂ ਮੈਂ ਤਾਂ ਸੰਜੀਦਾ ਸਪੀਕਰ ਆ ਮੈਂ ਕਦੀ ਬੋਲਿਆ ਨਹੀਂ ਇਦਾਂ ਭੰਡਾ ਵਾਂਗੂ ਮੈਂ ਤਾਂ ਤਾਂ ਤੁਹਾਨੂੰ ਉਹ ਸਾਰੇ ਥੋੜਾ ਜਿਹੇ ਚਾਪਾ ਚੱਲਦਾ ਚਾਹੀਦਾ ਇਕੱਠ ਹੋਇਆ ਹੋਇਆ ਅਗਲੇ ਦਿਨ ਉਹ ਫੜੀ ਗਈ ਔਰਤ ਜਿਹਨੂੰ ਜਫੀ ਪਾਉਂਦਾ ਸੀ ਤਾਂ ਐਂ ਕਰਕੇ ਉਹ ਅਗਲੇ ਨੇ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਆ ਉਹਦੇ ਬੋਕਰ ਦਾ ਪਟਾਪਾ ਆ ਲਖਾਰਤਾ ਲੋਕਾਂ ਨੇ ਅੱਛਾ ਫੈਸ਼ਨ ਕਰਕੇ ਆਈ ਸੀ ਫੈਸ਼ਨ ਆਪਣੀਆਂ ਧੀਆਂ ਦਾ ਬੈਠੀਆਂ ਆ ਬੈਠੀ ਬੀਬੀ ਉਹ ਦੇਖੋ ਸਾਹਮਣੇ ਇਹ ਤਾਂ ਲੱਗਦੀ ਹੜਪੀੜਤ ਆ ਜਿਹੜੀ ਮੋਰੇ ਬੈਠੀ ਆ ਇਹ ਤਾਂ ਲੱਗਦੀ ਆ ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ ਪਿੱਛੇ ਕ੍ਰਿਪ ਲਾ ਕੇ ਗਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ ਮੈਂ ਹੜਪੀੜਤ ਆ ਮੈਂ ਬਿਲਕੁਲ ਬਸੂਗੀ ਸਾਡੀ ਯਾਰੋ ਆਪਾਂ ਨੂੰ ਜੋਕਰ ਸਮਝਦੇ ਨੇ ਇਹ ਅਗਲੇ ਦਿਨ ਫੜੇਗੇ ਅੱਛਾ ਐਡਾ ਇਹ ਆ ਝਾਰੂ ਪਾਰਟੀ ਕੀ ਚੀਜ਼ ਐ ਡਰਾਮਿਆਂ ਦੀ ਪਾਰਟੀ ਐ ਅਗਲੇ ਦਿਨ ਫੜਿਆ ਗਿਆ ਫੇਰ ਦੂਜੀ ਵਾਰੀ ਇਕੱਲਾ ਹੀ ਬੈਠਾ ਰੋਟੀ ਸੜਕ ਦੇ ਵਿੱਚ ਰੱਖ ਕੇ ਇੱਥੇ ਇਕੱਲਾ ਹੀ ਚੌਂਕੜੀ ਮਾਰ ਕੇ ਬਾਕੀ ਸਾਰੇ ਬੰਦੇ ਖੜੇ ਸਿਕਿਉਰਿਟੀ ਵਾਲੇ 200 ਬੰਦਾ ਅੱਛਾ ਤੈਨੂੰ ਇਕੱਲੇ ਨੂੰ ਭੁੱਖ ਲੱਗ ਗਈ ਸੀ ਜਿਹੜਾ ਬਾਕੀ ਬੰਦਾ ਉਹ ਕਿੱਥੇ ਲੰਗਰ ਆਪਾਂ ਜਦੋਂ ਜਾਣਦੇ ਆਪਾਂ ਲੰਗਰ ਛਕਦੇ ਆਪਾਂ ਪੰਗਰਤ 'ਚ ਬਹਿ ਕੇ ਛਕਦੇ ਆ ਲੰਗਰ ਚੱਲਦਾ ਹੁੰਦਾ ਅਸੀਂ ਪੰਗਰਤ 'ਚ ਬੈਠੇ ਆ ਇਕੱਲੇ ਚੌਂਕੜੀ ਮਾਰ ਕੇ अच्छा ਜਦੋਂ ਦੇਖਿਆ ਫੋਟੋਆਂ ਹੋ ਗਈਆਂ ਉਹ ਰੋਟੀ ਚੱਕ ਕੇ ਪਰੇ ਲੈ ਗਈ ਇਹ ਵੀ ਵੀਡੀਓ ਆ ਗਈ ਹੈ ਦੱਸੋ ਹੁਣ ਕੀ ਕਰਾਂ ਅੱਛਾ ਇੱਕ ਥਾਂ ਚਲੇ ਗਿਆ ਗੱਡੀ ਚੋਂ ਬਾਹਰ ਨਿਕਲ ਕੇ ਐ ਮੈਂ ਆ ਗਿਆ ਮੈਂ ਆ ਗਿਆ ਉਹ ਲੋਕੀ ਖੜੇ ਸੀ ਜਿਹੜੇ ਵਿਚਾਰੇ ਉਹ ਕਹਿੰਦੇ ਉਹ ਬਹਿ ਜਾ ਉਹ ਅੰਦਰ ਉਹ ਮਾਨਾ ਬਹਿ ਜਾ ਅੰਦਰ ਉਹ ਪਿੱਛੇ ਲੰਗਰ ਨਹੀਂ ਪਹੁੰਚਣ ਦਾ ਗਰੀਬਾਂ ਦੇ ਕੋਲ ਉਹ ਜਦੋਂ ਬੈਠਾ ਉਹਨਾਂ ਨੇ ਚਿੱਕਾ ਮਾਰੀਆਂ ਉਹ ਕੀ ਆਇਓ ਕੀ ਆ ਜਿਹੜੇ ਕਹਿੰਦੇ ਸੀ ਆਮ ਜੇ ਬੰਦੇ ਆ ਜੀ ਹਜ਼ਾਰ ਗਨਮੈਨ ਆ ਮੇਰੇ ਵੀ